ਇਨਵੈਸਟੀਗੇਸ਼ਨ ਟੀਮ ਕਿਉਂ ਜੁਆਇਨ ਕਰਾਈ ਗਈ ਹੈ ਜੀ? ਅਸੀਂ ਥੋੜਾ ਦੱਸਣਾ ਹੈ, ਇੱਕੋ ਕੋਈ ਹਾਰਡਕੋਰ ਕ੍ਰਿਮੀਨਲ ਨਹੀਂ ਹੈਗੀ ਵੀ ਇੱਕ ਹਾਰਡਕੋਰ ਕ੍ਰਿਮੀਨਲ ਜਿਹੜੇ ਉਹਦੇ ਸਾਥੀ ਨੇ ਜਿਹੜੇ ਉਹਦੇ ਸਾਥੀ ਨੇ ਰਾਜਨੀਤਿਕ ਰਾਜਨੀਤਿਕ ਦਬਾਅ ਹੈ ਜੀ। ਮੈਂ ਉਹਨਾਂ ਦੇ ਪ੍ਰੂਫ ਦੇਣਾ ਚਾਹੁੰਦਾ। ਆਹ ਦੇਖੋ ਜੀ, ਸ਼ੰਕਰ ਜਿੰਦਲ ਹੈ ਜੀ, ਹਰ ਇੱਕ ਪਾਰਟੀ ਦੇ ਵਿੱਚ ਇਹਦਾ ਦਬਦਬਾ ਹੈ। ਇਹਦੇ ਕਰਕੇ ਸਿਰਫ ਉਹ ਨਹੀਂ ਫੜਿਆ ਜਾ ਰਿਹਾ। ਸਰੇਆਮ ਖੁੱਲੇਆਮ ਪਟਿਆਲਾ ਜ਼ਿਲ੍ਹਾ ਦੇ ਵਿੱਚ ਘੁੰਮ ਰਹੇ ਨੇ।
ਤੁਹਾਡੇ ਕਹਿਣ ਦਾ ਮਤਲਬ ਹੈ ਜਿਹੜੇ ਇਹ ਵੱਡੇ ਆਗੂਆਂ ਨਾਲ ਫੋਟੋਆਂ ਨੇ ਇਹਦੀ ਤੇ ਉਹਨਾਂ ਦੀ ਸਹਿ ਲੈ ਰਹੇ ਉਹਨਾਂ ਦੀ ਇਹ?
ਉਹਨਾਂ ਦੀ ਸ਼ਹਿ ਲੈ ਰਿਹਾ, ਮੌਜੂਦਾ ਸਰਕਾਰ ਦੀ ਸ਼ਹਿ ਲੈ ਰਿਹਾ ਜੀ। ਮੌਜੂਦਾ ਸਰਕਾਰ ਇਹਨੇ ਪਿੱਛੇ ਥੋੜੇ ਟਾਈਮ ਪਹਿਲਾਂ ਹੀ ਜੁਆਇਨ ਕੀਤੀ ਹੈ। ਜਦੋਂ ਵੀ ਕੋਈ ਸਰਕਾਰ ਆਂਦੀ ਹੈ, ਇਹ ਹਰ ਇੱਕ ਜੁਆਇਨਿੰਗ ਪਾ ਲੈਂਦਾ ਜੀ। ਲਓ ਜੀ, ਹੋਰ ਦਿਖਾ ਦਿੰਨੇ ਤੁਹਾਨੂੰ।
ਤੁਸੀਂ ਧਰਨਾ ਕਦ ਤੱਕ ਜਾ
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੇਰਾ ਪੁੱਤ ਮੈंने ਪੁਲਿਸ ਦੇ ਉੱਤੇ ਵਿਸ਼ਵਾਸ ਕਰਿਆ ਸੀ। ਮੈंने ਆਪਣਾ ਪੁੱਤ ਦੀ ਉਹ ਕਰਵਾਈ, ਸੰਸਕਾਰ ਕਰਵਾ ਦੇ, ਮਾਤਾ ਕਰਵਾ ਦੇ ਸੰਸਕਾਰ। ਮੈंने ਜਮੀ ਨਹੀਂ ਮੰਨੀ। ਮੰਨੋ ਪੁਲਿਸ ਪੁਲਿਸ ਮੇਰੇ ਨਾਲ ਹੈ, ਮੈਂ ਪੁਲਿਸ ਨਾਲ ਹਾਂ। ਪਰ ਦੱਸ ਅੱਜ ਧੋਖਾ ਕਰ ਗਿਆ, ਧੋਖਾ ਕਰ ਗਿਆ, ਬੱਚੇ ਨਾਲ ਧੋਖਾ ਕਰ ਗਿਆ। ਬੇਨਤੀ ਕਰੀ ਮੈंने, ਬੇਨਤੀ ਕਰੀ ਮੈंने, ਬੇਨਤੀ ਕਰੀ, ਮੇਰੀ ਬੱਚੇ ਦਾ ਇਨਸਾਫ ਦਵਾ ਦਿਓ। ਮੈਂ ਕੁਛ ਨਹੀਂ ਮੰਗਦੀ, ਮੇਰੇ ਬੱਚੇ ਦਾ ਇਨਸਾਫ ਦਵਾ ਦਿਓ, ਮੇਰੇ ਬੱਚੇ ਨੂੰ ਇਨਸਾਫ ਦਵਾ ਦਿਓ। ਮੇਰੀ ਗੱਲ ਨੂੰ ਉਹਨੂੰ ਅੰਦਰ ਭੇਜੋ, ਉਹਨੂੰ ਅਰੈਸਟ ਕਰੋ। ਚੌਦਾਂ ਦਿਨ ਹੋ ਗਏ, ਚੌਦਾਂ ਦਿਨ, ਚੌਦਾਂ ਦਿਨ ਹੋ ਗਏ ਮੇਰੇ ਪੁੱਤ ਨੂੰ। ਅੱਜ ਮੈਂ ਬਾਹਮਣ ਸੋਣ ਕਰਕੇ, ਅੱਜ ਮੈਂ ਭੋਗ ਪਾ ਕੇ ਤਾਂ ਮੈਂ ਉਰੇ ਉਤਰੀ ਹਾਂ, ਤਾਂ ਮੈਂ ਸੜਕਾਂ ਤੇ ਇੱਕ ਦਿਨ ਨਹੀਂ ਮੇਰੇ ਘਰ ਆਈ ਪੁਲਿਸ, ਇੱਕ ਦਿਨ ਨਹੀਂ ਮੇਰੇ ਘਰ ਆਈ।
ਪ੍ਰਸ਼ਾਸਨ ਦੀ ਕਮਜ਼ੋਰੀ ਕਰਕੇ ਅੱਜ ਅਸੀਂ ਸੜਕਾਂ ਤੇ ਉਤਰ ਗਏ।
ਜਦੋਂ ਸੰਸਕਾਰ ਹੋ ਗਿਆ, ਕੋਈ ਮੇਰੇ ਘਰ ਨਹੀਂ ਆਇਆ, ਕੋਈ ਮੇਰੇ ਘਰ ਨਹੀਂ ਆਇਆ। ਮੈਨੂੰ ਇਨਸਾਫ ਨਹੀਂ ਮਿਲਿਆ, ਮੈਨੂੰ ਇਨਸਾਫ ਨਹੀਂ ਮਿਲਿਆ, ਮੈਨੂੰ ਇਨਸਾਫ ਨਹੀਂ ਮਿਲਿਆ, ਮੈਨੂੰ ਇਨਸਾਫ ਨਹੀਂ ਮਿਲਿਆ।
ਕੋਈ ਇਨਸਾਫ ਨਹੀਂ ਮਿਲਿਆ ਤਾਂ ਡੀਐਸਪੀ ਫਤਿਹ ਸਿੰਘ ਆਪਣਾ ਵਾਅਦਾ ਪੂਰਾ ਕਰਨਾ ਚਾਹੀਦਾ ਉਸ ਨੂੰ।
ਮੈਨੂੰ ਚਾਹੀਦਾ, ਚਾਹੀਦਾ ਸੀ।
ਉਸ ਦਿਨ ਆ ਕੇ ਉਹਨੇ ਆ ਕੇ ਝੋਲੀਆਂ ਪਸਾਰੀਆਂ ਸੀ, ਭੀਖ ਮੰਗੀ।
ਚੋਲੀਆਂ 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 ਪਸਾਰੀ
ਉਹ ਅੱਜ ਦੇਵੇ ਭੀਖ, ਅੱਜ ਦੇਵੇ ਉਹ ਭੀਖ, ਮੈਂ ਲੈਉਂਗੀ, ਬਿਲਕੁਲ ਲੈਉਂਗੀ, ਸਰੇਆਮ ਪੂਰੀ ਬਰਾਦਰੀ ਦੇ ਸਾਹਮਣੇ ਲੈਉਂਗੀ। ਅੱਜ ਡੀਐਸਪੀ ਫਤਿਹ ਸਿੰਘ ਆ ਕੇ ਬੈਠੇ ਫਿਰ ਕਵੇ ਮੇਰੀ ਭੈਣ ਤੈਨੂੰ ਇਨਸਾਫ ਮੈਂ ਦੇਊਂਗਾ।
ਜਾਂ ਉਹਨੇ ਤੇਲ ਪਾ ਕੇ ਮਾਰਾਂਗੇ ਸਾਰਾ ਪਰਿਵਾਰ, ਸੈਣੀ ਪਰਿਵਾਰ, ਸੈਣੀ ਪਰਿਵਾਰ,
ਪੂਰੀ ਟੀਮ ਉਹਦੀ ਉਹਦੀ ਪੂਰੀ ਟੀਮ ਕਰਪਟਡ ਹੈ। ਨੀਚੇ ਪੈਸਾ ਚੜ ਗਿਆ ਔਰ ਸਾਡਾ ਬੱਚ- ਸਾਡਾ ਘਰ ਦਾ ਜੀ ਬਲੀ ਚੜ ਗਿਆ, ਬਲੀ, ਸਿਰਫ ਇੱਕ ਪੁਲਿਸ ਪ੍ਰਸ਼ਾਸਨ ਦੀ ਕਰਪਸ਼ਨ ਹੋਣ ਦੇ ਕਾਰਨ।
ਸੈਣੀ ਪਰਿਵਾਰ ਉਰੇ ਮਰੇਗਾ ਸੈਣੀ ਪਰਿਵਾਰ। ਹਾਂ, ਬਸ ਕੱਲੀ ਉਹਦੇ ਪਿੱਛੇ
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਮੁਜਰਿਮਾਂ ਨੂੰ ਫੜੋ, ਮੁਜਰਿਮਾਂ ਨੂੰ ਫੜੋ।
ਅਸੀਂ ਮੰਗ ਫੜੋ, ਇਨਸਾਫ ਦਵਾਓ।
ਉਹ ਕਿਉਂ ਫਰਾਰ ਹੈ? ਚੌਦਾਂ ਦਿਨ ਤੋਂ ਉਹ ਮੁਜਰਿਮ, ਜਦੋਂ ਉਹਦਾ ਨਾਮ ਸਰੇਆਮ ਦੇਤਾ ਨੀਤੂ ਦੇਵਗਨ, ਉਹ ਕਿਉਂ ਫਰਾਰ ਹੈ? ਕੀ ਪੁਲਿਸ ਇੱਕ ਬੰਦੇ ਨੂੰ ਨਹੀਂ ਫੜ ਸਕਦੀ? ਇੱਕ ਕੁੜੀ ਪਿ- ਥੋੜੇ ਦਿਨ ਪਹਿਲਾਂ ਦਹੇਜ ਦੀ ਬਲੀ ਚੜ ਗਈ, ਉਹਦੇ ਪੁਲਿਸ ਨੇ ਕੀ ਕੀਤਾ? ਉਹਦੇ ਸਹੁਰੇ ਫੜ ਲਏ। ਕੀ ਨੀਤੂ ਦੇਵਗਨ ਦੇ ਘਰ ਦੇ ਨਹੀਂ ਫੜੇ ਜਾ ਸਕਦੇ?
ਨਹੀਂ ਫੜੇ ਜਾਂਦੇ।
ਕਿਉਂ ਨਹੀਂ ਫੜੇ ਗਏ?
ਉਹਦਾ ਰੁਪਈਆ ਬਲੀ ਹੈ, ਰੁਪਈਆ।
ਕਿਉਂ? ਪੁਲਿਸ ਨੇ, ਨੀਤੂ ਦੇਵਗਨ ਨੇ ਸਾਰਾ ਕਰਪਸ਼ਨ ਦਾ ਰੁਪਈਆ ਪੁਲਿਸ ਟੀਮ ਦੇ ਨੀਚੇ ਵਿਛਾਤਾ ਤੇ ਪੁਲਿਸ ਟੀਮ ਪੂਰੀ ਕਰਪਟਡ ਹੋ ਕੇ ਚੁੱਪ ਹੋ ਕੇ ਬੈਠ ਗਈ। ਸਾਡੇ ਤੇ ਚੜਾਵਾ ਚੜ ਗਿਆ ਮੰਦਿਰ 'ਚ, ਹੁਣ ਕਿਸੇ ਨੇ ਘੰਟੀ ਨਹੀਂ ਵਜਾਣੀ।
ਸਾਰੀ ਸੰਗਤ ਨੂੰ ਬੇਨਤੀ
ਹੁਣ ਕਿੱਥੇ ਆ ਡੀਐਸਪੀ?
ਹੁਣ ਕਿੱਥੇ ਗਿਆ?
ਬੁਲਾਓ ਫਤਿਹ ਸਿੰਘ, ਨਵੀਂ ਭਰਤੀ ਹੋ ਕੇ ਆਇਆ ਸੀ ਉਹ ਨਵੀਂ ਭਰਤੀ ਪ੍ਰਸ਼ਾਸਨ ਦੇ ਵਿੱਚ, ਨਵੀਂ ਭਰਤੀ ਪਟਿਆਲੇ ਤੋਂ ਹੋ ਕੇ ਸਮਾਣੇ 'ਚ ਆਇਆ ਸੀ।
ਉਹਨੂੰ ਚਾਰ ਗੇੜੇ ਮਾਰੇ। ਹਾਂ, ਦੱਸ, ਕਦੀ ਸਵੇਰੇ ਆਵੇ, ਕਦੀ ਸ਼ਾਮ ਨੂੰ ਆਵੇ, ਕਦੀ ਸਵੇਰੇ ਆਵੇ, ਕਦੀ ਸ਼ਾਮ ਨੂੰ ਆਵੇ, ਹੱਥ ਜੋੜ ਕੇ, ਹੱਥ ਜੋੜ ਕੇ
ਸਾਰਿਆਂ ਨੂੰ ਫਖਰ ਸੀ ਕਿ ਫਤਿਹ ਸਿੰਘ ਇਨਸਾਫ ਕਰੂਗਾ। ਸਾਰਿਆਂ ਨੇ ਉਹਦੀ ਤਾਰੀਫ ਕੀਤੀ, ਫਤਿਹ ਸਿੰਘ ਇਨਸਾਫ ਕਰੂਗਾ। ਅੱਜ ਫਤਿਹ ਸਿੰਘ ਦੀ ਪੂਰੀ ਟੀਮ ਕਰਪਟਡ ਹੋ ਚੁੱਕੀ ਹੈ। ਇੱਕ ਇੱਕ ਬੰਦੇ ਨੂੰ ਨੀਚੇ ਤੋਂ ਲੈ ਕੇ ਉੱਪਰ ਤੱਕ ਪੈਸਾ ਚੜ ਗਿਆ ਔਰ ਬਲੀ ਚੜ ਗਿਆ।
ਬਲੀ ਚੜਿਆ ਮੇਰਾ ਪੁੱਤ, ਬਲੀ ਚੜ ਮੇਰਾ ਪੁੱਤ ਬਲੀ ਚੜ ਗਿਆ, ਮੇਰਾ ਪੁੱਤ ਬਲੀ ਚੜ ਗਿਆ, ਮੇਰਾ ਬੱਚਾ, ਮੇਰਾ ਪੁੱਤ ਬਲੀ ਚੜ ਗਿਆ।
ਮੇਰੇ ਮੇਰੀ ਸੱਸ ਦਾ ਪੁੱਤ, ਮੇਰਾ ਆਦਮੀ, ਮੇਰੇ ਬੱਚਿਆਂ ਦਾ ਬਾਪ ਬਲੀ ਚੜ ਗਿਆ। ਸਿਰਫ ਪੈਸਾ ਚੜ ਗਿਆ, ਪੈਸਾ। ਪੁਲਿਸ ਦੀ ਟੀਮ ਦੇ ਨੀਚੇ ਪੈਸਾ ਚੜ ਗਿਆ। ਜੇ ਹੁਣ ਡੀਐਸਪੀ ਡੀਐਸਪੀ ਕੁਝ ਨਹੀਂ ਕਰ ਸਕਦਾ, ਫੇਰ ਸ਼ਰਮ ਹੈ ਪੁਲਿਸ ਪ੍ਰਸ਼ਾਸਨ ਨੂੰ।
ਪੂਰੇ ਮਰਾਂਗੇ, ਮਿੱਟੀ ਦਾ ਤੇਲ ਪਾ ਕੇ ਮਰਾਂਗੇ ਪੂਰੇ, ਸਾਰਾ ਸਾਰੀ ਪਰਿਵਾਰ ਪੂਰੇ ਮਰਾਂਗੇ, ਸਾਰੀ ਪਰਿਵਾਰ ਉਰੇ ਮਰਾਂਗੇ,
ਡੁੱਬ ਕੇ ਮਰ ਜੇ, ਡੁੱਬ ਕੇ। ਜੇ ਨਹੀਂ ਡੁੱਬ ਕੇ ਮਰਦੀ, ਆ ਰਹੀ ਭਾਖੜਾ, ਇੱਥੇ ਆ ਕੇ ਛਾਲ ਮਾਰਾ ਪੁਲਿਸ ਪ੍ਰਸ਼ਾਸਨ ਪੂਰਾ। ਅੱਜ ਮੈਂ ਕਹੂੰਗੀ, ਅੱਜ ਮੈਂ ਮੈਂ ਮੰਗਦੀ ਹਾਂ ਦੁਬਾਰਾ ਵੀ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੇਗਾ?
ਸਾਰਾ ਪਰਿਵਾਰ ਉਰੇ ਮਰੇਗਾ, ਸੈਣੀ ਪਰਿਵਾਰ ਉਰੇ ਮਰੇਗਾ, ਸੈਣੀ ਪਰਿਵਾਰ ਉਰੇ ਮਰੇਗਾ, ਸੈਣੀ ਪਰਿਵਾਰ ਉਰੇ ਮਰੇਗਾ, ਸੈਣੀ ਪਰਿਵਾਰ ਉਰੇ ਮਰੇਗਾ, ਉਰੇ ਮਰੇਗਾ, ਉਰੇ ਮਰੇਗਾ, ਉਰੇ ਮਰੇਗਾ, ਸੈਣੀ ਪਰਿਵਾਰ ਉਰੇ ਮਰੇਗਾ।
ਨਹੀਂ ਦੇ ਸਕਦਾ, ਨਹੀਂ ਦੇ ਸਕਦਾ, ਕੁਝ ਨਹੀਂ ਦੇ ਸਕਦਾ ਡੀਐਸਪੀ। ਪੂਰੀ ਪਰਿਵਾਰ ਖਤਮ ਹੋਏਗਾ। ਮੈਂ ਇੱਥੇ ਤੱਕ ਮੇਰੇ ਵਚਨ ਹੈ, ਜੇ ਡੀਐਸਪੀ ਨੇ ਕੰਮ ਨਹੀਂ ਕੀਤਾ, ਮੈਂ ਖੁਦ ਭਾਖੜਾ 'ਚ ਛਾਲ ਮਾਰ ਦੂੰਗੀ। ਜੇ ਡੀਐਸਪੀ ਸਿੰਘ ਨੇ ਕੁਝ ਨਹੀਂ ਕੀਤਾ, ਉਸ ਦਿਨ ਉਹ ਮੇਰੇ ਸਿਰ ਤੇ ਹੱਥ ਰੱਖ ਕੇ ਗਿਆ ਸੀ, ਭੈਣ ਮੇਰੀ, ਤੈਨੂੰ ਮੈਂ ਇਨਸਾਫ ਦਵਾਂਗਾ।
ਉਰੇ ਮਰਾਂਗੇ, ਉਰੇ ਮਰਾਂਗੇ,
ਜੇ ਅੱਜ ਉਹ ਨਹੀਂ ਕੀਤਾ ਨਾ, ਮੈਂ ਛਾਲ ਮਾਰ ਕੇ ਦਿਖਾਉਂਗੀ। ਅੱਜ ਉਹਦੀ ਬੀਵੀ ਵੀ ਜਨਾਨੀ ਮਰ ਕੇ ਦਿਖਾਊਗੀ ਕਿਵੇਂ ਮਰਦੇ ਆ।
ਮਰਾਂਗੇ, ਉਰੇ ਮਰਾਂਗੇ, ਮਰਾਂਗੇ।
ਔਰ ਉਹਦਾ ਜ਼ਿੰਮੇਵਾਰ ਡੀਐਸਪੀ ਪ੍ਰਸ਼ਾਸਨ ਫਤਿਹ ਸਿੰਘ ਔਰ ਉਹਦਾ ਪੁਲਿਸ ਪੂਰਾ ਪ੍ਰਸ਼ਾਸਨ ਹੋਏਗਾ, ਜੇ ਡੀਐਸਪੀ ਫਤਿਹ ਸਿੰਘ ਨੇ ਕੁਝ ਨਹੀਂ ਕੀਤਾ ਤਾਂ।
ਅੱਜ ਬਾਹਰ ਲਿਆਓ ਉਹਨੂੰ, ਅੱਜ ਉਹਨੂੰ ਬੁਲਾਓ। ਅੱਜ ਉਹਦੀ ਮਾਂ ਉਹ ਸਿੱਧਾ ਕਰਕੇ ਗਿਆ, ਮੇਰੀ ਮਾਂ ਹੈ ਤੂੰ, ਤੂੰ ਮੇਰੀ ਮਾਂ ਹੈ, ਮੈਂ ਤੈਨੂੰ ਇਨਸਾਫ ਦਵਾਉਂਗਾ। ਉਹਦਾ ਪੋਸਟਮਾਰਟਮ, ਉਹਦਾ ਪੋਸਟਮਾਰਟਮ।
ਜੀ, ਜਿਹੜਾ ਬਹੁਤ ਲੰਬਾ ਸਮਾਂ ਇਹਨਾਂ ਨੇ ਉਡੀਕ ਕੀਤੀ ਕਿ ਵੀ ਇਨਸਾਫ ਦੇਵਾਂਗੇ, ਡੀਐਸਪੀ ਸਾਹਿਬ ਨੇ ਵੀ ਕਿਹਾ ਸੀਗਾ ਤੇ ਹੋਰ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਿਹਾ ਸੀਗਾ ਕਿ ਵੀ ਤੁਹਾਨੂੰ ਇਨਸਾਫ ਦਿੱਤਾ ਜਾਊਗਾ, ਤੇ ਇੰਨਾ ਸਮਾਂ ਬੀਤਣ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਕਰਨਾ ਕਿਵੇਂ ਦੇਖਦੇ ਹੋ?
ਦੇਖੋ, ਇਹ ਸਰਕਾਰ ਦੀਆਂ ਨਾਕਾਮੀਆਂ ਨੇ, ਪੁਲਿਸ ਦੀ ਵੀ ਨਾਕਾਮੀ ਹੈ, ਪ੍ਰਸ਼ਾਸਨ ਦੀ ਨਾਕਾਮੀ ਹੈ। ਇਹ ਹੁਣ ਤੋਂ ਪਹਿਲਾਂ ਮੇਰਾ ਖਿਆਲ ਹੈ ਵੀ ਇੱਕ ਦੋ ਦਿਨ ਦੇ ਵਿੱਚ ਕਾਰਵਾਈ ਕਰ ਦੇਣੀ ਚਾਹੀਦੀ। ਜਦੋਂ ਇਹਨਾਂ ਨੂੰ ਪਹਿਲਾਂ ਵਿਸ਼ਵਾਸ ਦਿਵਾਇਆ ਸੀ, ਉਹਦੀ ਕਾਰਵਾਈ ਹੋਣੀ ਚਾਹੀਦੀ। ਇਸ ਕਰਕੇ ਅਸੀਂ ਅੱਜ ਸ- ਸਰਕਾਰ ਦੇ ਖਿਲਾਫ ਇੱਥੇ ਧਰਨਾ ਦੇ ਮਜਬੂਰ ਹੋ ਕੇ ਧਰਨਾ ਦੇ ਰਹੇ ਹਾਂ। ਇਹ ਇਹ ਪ੍ਰਸ਼ਾਸਨ ਨਹੀਂ ਕੰਮ ਕਰ ਰਹੀ, ਸਰਕਾਰ ਨਹੀਂ ਕੰਮ ਕਰ ਰਹੀ। ਇਹ ਸਾਨੂੰ ਇਨਸਾਫ ਦਿਵਾਇਆ ਜਾਵੇ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਹੁਣ ਬੇਨਤੀ ਕਰਦੇ ਹਾਂ ਕਿ ਸਾਨੂੰ ਸਮਾਣਾ ਸ਼ਹਿਰ ਧਰਨਿਆਂ ਦਾ ਸ਼ਹਿਰ ਨਾ ਬਣਾਓ। ਸਾਨੂੰ ਮਜਬੂਰੀ ਦੇ ਵਿੱਚ ਜੋ ਸਾਡਾ ਬੱਚਾ ਗਿਆ ਹੈ, ਉਸ ਦਾ ਸਾਨੂੰ ਇਨਸਾਫ ਮਿਲੇ ਤੇ ਜੋ ਜਿਨ੍ਹਾਂ ਦੇ ਐਂ ਵਿਰੁੱਧ ਕਾਰਵਾਈ ਬਣਦੀ ਹੈ, ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਦਿੱਤਾ ਜਾਵੇ।
ਧੰਨਵਾਦ।
ਸਮਾਣਾ ਪ੍ਰਸ਼ਾਸਨ, ਸਮਾਣਾ ਪੁਲਿਸ, ਸਮਾਣਾ ਪੁਲਿਸ, ਸਮਾਣਾ ਸਤੀਸ਼ ਸੈਣੀ ਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਕਿਵੇਂ ਦੇਖਦੇ ਹੋ ਸਰਪੰਚ ਸਾਹਿਬ, ਜਿਵੇਂ ਕਿ ਵੀ ਪਰਿਵਾਰ ਮੈਂਬਰਾਂ ਨੂੰ ਹਲੇ ਤੱਕ ਇਨਸਾਫ ਨਾ ਮਿਲਣਾ ਤੇ ਅੱਜ ਉਹਨਾਂ ਨੂੰ ਧਰਨਾ ਲਾਉਣ ਲਈ ਮਜਬੂਰ ਹੋਇਆ, ਜਦ ਕਿ ਪਰਿਵਾਰਕ ਮੈਂਬਰਾਂ ਨੇ ਕਿਹਾ ਸਾਰੇ ਸਬੂਤ ਵੀ ਅਸੀਂ ਦਿੱਤੇ ਹੈ?
ਬਹੁਤ ਦੁਖਦਾਈ ਘਟਨਾ ਹੈ ਜੀ ਇਹ ਸਮਾਣਾ ਪ੍ਰਸ਼ਾਸਨ ਲਈ, ਖਾਸ ਤੌਰ ਤੇ ਪਟਿਆਲਾ ਪੁਲਿਸ ਲਈ ਬਹੁਤ ਬੇਸ਼ਰਮੀ ਦੀ ਗੱਲ ਹੈ ਇਹ ਇੱਕ ਵੀ ਲੋਕਾਂ ਨੂੰ ਇੱਕ ਅੱਜ ਬਾਰਾਂ ਦਿਨ ਹੋ ਗਏ, ਇੱਕ ਇਮਾਨਦਾਰ ਬੰਦਾ ਜਿਹਨੇ ਘਪਲਾ ਉਜਾਗਰ ਕੀਤਾ ਸਕੂਲ 'ਚ, ਦੇਖੋ ਇਹਦਾ ਬਹੁਤ ਵੱਡਾ ਕਾਰਨ ਬਣਦਾ ਉਹਦਾ ਆਤਮ ਹੱਤਿਆ ਦਾ ਵੀ ਉਹਨੂੰ ਉਹਨੇ ਘਪਲਾ ਉਜਾਗਰ ਕੀਤਾ, ਦੋਸ਼ੀਆਂ ਨੇ ਉਹਨੂੰ ਮਜਬੂਰ ਕਰਤਾ ਮਰਨ ਲਈ। ਪਰ ਪਿਛਲੇ ਦਿਨੀ ਤੁਸੀਂ ਦੇਖਿਆ ਸੀ ਸਾਰੇ ਪ੍ਰੈਸ ਮੀਡੀਆ ਦੇ ਸਾਹਮਣੇ ਇੱਥੇ ਦੇ ਡੀਐਸਪੀ ਨੇ ਪਰਿਵਾਰ ਨੂੰ ਇਨਸਾਫ ਦਵਾਇਆ ਸੀ ਵੀ ਤੁਸੀਂ ਸੰਸਕਾਰ ਕਰ ਦਿਓ, ਅਸੀਂ ਦੋ ਦਿਨਾਂ 'ਚ ਦੋਸ਼ੀ ਫੜ ਲਵਾਂਗੇ। ਪਰ ਅੱਜ ਬਾਰਾਂ ਦਿਨ ਹੋ ਗਏ, ਇਹ ਫਤਿਹ ਸਿੰਘ ਬਰਾੜ ਡੀਐਸਪੀ ਸਾਹਿਬ ਨੇ ਅਜੇ ਤੱਕ ਕੋਈ ਦੋਸ਼ੀ ਗ੍ਰਿਫਤਾਰ ਨਹੀਂ ਕੀਤਾ, ਇੱਕ ਵੀ ਮੇਨ ਦੋਸ਼ੀ ਵੀ ਜਿਹੜੀ ਪ੍ਰਿੰਸੀਪਲ ਹੈ ਜਿਹਨੇ ਥੱਪੜ ਮਾਰਿਆ ਸੀ ਉਹਦੇ, ਜਿਹਦੇ ਕਾਰਨ ਉਹਨੇ ਆਪ- ਆਪਣੀ ਆਤਮ ਹੱਤਿਆ ਕਰੀ। ਸਕੂਲ 'ਚ ਦੇਖੋ, ਸਕੂਲ 'ਚ ਪੱਖੇ ਨਾਲ ਲਟਕ ਕੇ ਮਰਿਆ, ਇਦੂੰ ਵੱਡਾ ਹੋਰ ਸਬੂਤ ਕੀ ਚਾਹੀਦਾ? ਪਰ ਇਹ ਪ੍ਰਸ਼ਾਸਨ ਉਹ ਵੱਡੇ ਲੋਕਾਂ ਦੀ ਜਾਂ ਪੈਸੇ ਦਾ ਲਾ ਲਓ ਕਾਰਨ ਅੱਜ ਪ੍ਰਸ਼ਾਸਨ ਇਹਨਾਂ ਨੂੰ ਇਨਸਾਫ ਨਹੀਂ ਦੇ ਰਿਹਾ। ਅੱਜ ਉਹਦੇ ਬੱਚਿਆਂ ਨੂੰ, ਉਹਦੀ ਘਰ ਵਾਲੀ ਨੂੰ, ਉਹਦੀਆਂ ਮੈਮਾਂ ਨੂੰ, ਉਹਦੀ ਮਾਂ ਨੂੰ, ਉਹਦੇ ਪਿਓ ਨੂੰ ਯਾਰ ਅੱਜ ਆਹ ਧੁੱਪ 'ਚ ਬੈਠਣਾ ਪਿਆ ਇੱਕ ਗਰੀਬ ਬੰਦੇ ਨੂੰ। ਇਹ ਸਾਡੇ ਸਮਾਣੇ ਦੇ ਲੋਕਾਂ ਲਈ ਵੀ ਇੱਕ ਕਲੰਕ ਹੈ, ਕਿਉਂਕਿ ਸਾਡੇ ਸਮਾਣੇ ਦੀ ਇਹ ਬਹੁਤ ਪੁਰਾਣੀ ਸੰਸਥਾ ਹੈ, ਇਹ 'ਚ ਬੜੇ ਲੋਕ ਪੜ੍ਹੇ ਨੇ। ਇਹ ਪਹਿਲਾਂ ਤਾਂ ਇਹੀ ਸਕੂਲ ਹੁੰਦਾ ਸੀ ਜਿਹੜੇ ਬਾਬੇ ਵਾਲਾ ਸਕੂਲ ਵੱਜਦਾ ਸੀ, ਕਿੰਨਾ ਮਸ਼ਹੂਰ ਸਕੂਲ ਹੈ ਹੈਂ। ਤੇ ਅੱਜ ਉਹ ਸਾਰੇ ਇਸ ਪਰਿਵਾਰ ਦਾ ਸਾਥ ਦੇਣ, ਇਹਨੇ ਸਕੂਲ ਬਚਾਉਣ ਲਈ ਕੰਮ ਕੀਤਾ ਸਤੀਸ਼ ਸੈਣੀ ਨੇ, ਨਾ ਕੋਈ ਆਪਦਾ ਕੋਈ ਉਹਦਾ ਨਿੱਜੀ ਮਸਲਾ ਸੀ। ਪਰ ਅੱਜ ਉਹ ਛੋਟੇ ਛੋਟੇ ਬੱਚਿਆਂ ਨੂੰ ਛੱਡ ਗਿਆ। ਪਿਛਲੇ ਦਿਨੀ ਸਮਾਣੇ ਦੇ ਲੋਕਾਂ ਨੇ ਇੱਕ ਬੱਚਿਆਂ ਨੇ ਇਨਸਾਫ ਲੈ ਕੇ ਦਿੱਤਾ ਸੀ, ਮੁੱਖ ਮੰਤਰੀ ਨੂੰ ਉਰੇ ਆਉਣ ਲਈ ਮਜਬੂਰ ਕਰਤਾ ਸੀ ਸਮਾਣੇ ਸ਼ਹਿਰ 'ਚ। ਪਰ ਇਹ ਵੀ ਅੱਜ ਇੱਕ ਉਹ ਮਾਪਿਆਂ ਨੂੰ ਇਨਸਾਫ ਦੀ ਬੱਚੇ ਚਲੇ ਗਏ ਤੇ ਉਹਨਾਂ ਦੇ ਅੱਜ ਇਹਨਾਂ ਦਾ ਮਾਂ ਪਿਓ ਚਲੇ ਗਿਆ ਜਿਹੜਾ ਬੱਚਿਆਂ ਨੂੰ ਕਮਾ ਕੇ ਉਹਨਾਂ ਦੇ ਮੂੰਹ 'ਚ ਰੋਟੀ ਪਾਉਂਦਾ ਸੀ। ਅੱਜ ਉਹ ਰੋਟੀ ਤੋਂ ਬੱਚੇ ਉਹਦੇ ਘਰ ਆਈ ਰੋਟੀ ਤੋਂ ਆਤਰ ਬੇਅਤਰ ਹੋ ਗਏ, ਉਹਨਾਂ ਨੂੰ ਅੱਜ ਖਾਣ ਲਈ ਕੁਛ ਕੋਈ ਦੱਸੋ ਕੀ ਕਰਨਗੇ? ਅੱਜ ਉਹਨਾਂ ਨੂੰ ਉਹ ਬੱਚਿਆਂ ਦਾ ਭਵਿੱਖ ਰੁਲ ਗਿਆ। ਅੱਜ ਉਹ ਬੱਚਿਆਂ ਨੂੰ ਇਨਸਾਫ ਦਿਵਾਉਣ ਲਈ ਸਮਾਣੇ ਦੇ ਸ਼ਹਿਰੀਆਂ ਨੂੰ, ਇਨਸਾਫ ਪਸੰਦ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਆ ਕੇ ਇੱਥੇ ਸਤੀਸ਼ ਸੈਣੀ ਦੇ ਪਰਿਵਾਰ ਨੂੰ ਇਨਸਾਫ ਦਵਾਈਏ। ਇਹ ਵੀ ਇੱਕ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਤੁਸੀਂ ਇੰਨੀ ਬੇਸ਼ਰਮੀ ਨਾ ਧਾਰੋ। ਇਹ ਇੱਕ ਬਹੁਤ ਵੱਡੀ ਸਰਕਾਰ ਦੀ ਬੇਇੱਜ਼ਤੀ ਹੈ ਵੀ ਤੀਏ ਦਿਨ ਧਰਨਾ ਲੱਗੇ ਸਮਾਣੇ ਸ਼ਹਿਰ 'ਚ ਯਾਰ, ਤੀਏ ਦਿਨ ਐਡੀ ਲੋਕਾਂ ਨੂੰ ਹੁਣ ਕਿੰਨੀ ਬੋਦਰੇਸ਼ਨ ਹੋ ਰਹੀ ਹੈ, ਲੋਕ ਕੋਈ ਕਿਧਰੋਂ ਆਉਂਦਾ, ਕੋਈ ਕਿਤੇ ਜਾਣਾ ਕਿਸੇ ਨੇ, ਗਰਮੀ ਦਾ ਮੌਸਮ ਹੈ, ਮੀਂਹ ਦੇ ਦਿਨ ਨੇ, ਕਿਵੇਂ ਪਿੰਡਾਂ ਦੇ ਵਿੱਚ ਦੀ ਜਾਣਗੇ? ਇਹ ਸਾਰੀ ਨਲਾਇਕੀ ਪ੍ਰਸ਼ਾਸਨ ਦੀ ਹੈ। ਦੋਸ਼ੀ ਇਸ ਲਈ ਸਮਾਣੇ ਦਾ ਪੁਲਿਸ ਪ੍ਰਸ਼ਾਸਨ ਹੈ ਜਿਹਨੇ ਉਹਨੂੰ ਇਨਸਾਫ ਨਹੀਂ ਦਿੱਤਾ ਦੋਸ਼ੀਆਂ। ਹੁਣ ਵੀ ਬੇਨਤੀ ਕਰਦਾ ਵੀ ਛੇਤੀ ਫੜ ਕੇ ਉਹਨੂੰ ਇਹ ਧਰਨਾ ਚੁਕਾਉਣ। ਗੁਰਫਤਿਹ ਜੀ।
ਧੰਨਵਾਦ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ, ਸੈਣੀ ਨੂੰ ਇਨਸਾਫ ਦਿਓ।
ਪੰਜਾਬ ਸਰਕਾਰ ਮੁਰਦਾਬਾਦ! ਗ੍ਰਿਫਤਾਰ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹੋ ਕੇ ਚੌਦਾਂ ਦਿਨ ਹੋ ਗਏ, ਕੋਈ ਇਨਸਾਫ ਨਹੀਂ ਮਿਲਿਆ। ਹੁਣ ਡੀਐਸਪੀ ਦੇ ਅੱਗੇ ਰੋਣਾ ਨਹੀਂ।
ਨੱਕ ਦੇ ਉੱਤੇ ਕੋਈ ਜੂੰ ਨਹੀਂ ਹੈਗੀ। ਮੈਂ ਸਮਾਣਾ ਵਾਸੀਆਂ ਨੂੰ ਸਭ ਨੂੰ ਕੁਮਾਰ ਨੂੰ ਇਨਸਾਫ ਦਿਵਾਉਣ ਦੇ ਵਿੱਚ ਮੇਰਾ ਸਾਥ ਦਿੱਤਾ ਜਾਵੇ।
ਦੋਸ਼ੀਆਂ ਨੂੰ, ਦੋਸ਼ੀਆਂ ਨੂੰ, ਦੋਸ਼ੀਆਂ ਨੂੰ ਪ੍ਰਸ਼ਾਸਨ ਮੁਰਦਾਬਾਦ! D S P Samana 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 ਮੁਰਦਾਬਾਦ! City incharge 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 Samana ਮੁਰਦਾਬਾਦ! Punjab ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਐਮਐਲਏ ਸਮਾਣਾ, ਐਮਐਲਏ ਸਮਾਣਾ, ਪੰਜਾਬ ਸਰਕਾਰ। ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਜਿਹੜਾ ਮੇਰਾ ਵੀਰ ਭਰਾ, ਦੇਖੋ ਜੀ, ਸਾਡੇ ਸਤੀਸ਼ ਕੁਮਾਰ ਸੈਣੀ ਜੀ ਦੇ ਇਨਸਾਫ ਲਈ ਇੱਥੇ ਆਇਆ, ਉਹਦੇ ਲਈ ਆਪਾਂ ਸਾਰੇ ਬੈਠੀਏ ਸਭ ਨੂੰ।
ਕਿਵੇਂ ਦੇਖਦੇ ਹੋ ਪ੍ਰਧਾਨ?